ਖੇਲ ਲਾ, ਖੇਲ ਲਾ। ਬੈਠੋ ਇੱਥੇ। ਅੱਛਾ, ਉਹ ਹੈਗੀ ਆ ਕੁਰਸੀ, ਮੈਨੂੰ ਲੱਗੇ ਇੱਕੋ ਹੀ ਆ। ਹੈਂ? ਹਾਂ, ਝੂਲੀ ਚੱਲ। ਮੈਂ ਬਹਿਨੀ ਆ ਉੱਥੇ, ਤੁਸੀਂ ਝੂਲੋ। ਮੇਰੇ ਤੋਂ ਖੜਿਆ ਨਹੀਂ ਜਾਂਦਾ ਗੋਡੇ ਦਾ ਕਰਕੇ। ਜੋਤਾ ਹੁਣੇ ਸਕੂਲੋਂ ਆਇਆ, ਕਹਿੰਦਾ ਮੈਂ ਪਾਰਕ ਜਾਣਾ। ਮੈਂ ਲੈ ਕੇ ਆਈ ਹਾਂ ਜੋਤੇ ਨੂੰ ਤਰਕੋਨੀ ਪਾਰਕ ਤੇ ਨਾਲੇ ਦਵਾਇਆ ਸਮਾਨ ਜੋਤੇ ਨੂੰ। ਆਹ ਗੋਲ ਗੱਪਿਆਂ ਦੇ ਪੈਕਟ, ਪੂਰੀ ਲੜੀ, ਕਿੰਡਰ ਜੋਏ ਦਾ ਡੱਬਾ। ਧੁੱਪ ਪੈ ਰਹੀ ਹੈ। ਪਹਿਲਾਂ ਉੱਧਰ ਵਾਲੀ ਪਾਰਕ ਗਏ ਸੀਗੇ, ਉੱਧਰ ਪਤਾ ਨਹੀਂ ਕਈ ਦਿਨ ਹੋ ਗਏ ਜਿੰਦਾ ਲੱਗਿਆ। ਉਸ ਦਿਨ ਵੀ ਜਿੰਦਾ ਲੱਗਿਆ ਹੋਇਆ ਸੀ ਪਾਰਕ ਤੇ ਅੱਜ ਵੀ ਜਿੰਦਾ ਲੱਗਿਆ ਹੋਇਆ। ਫਿਰ ਅਸੀਂ ਇੱਧਰ ਤਰਕੋਨੀ ਪਾਰਕ ਆ ਗਏ। ਮੈਂ ਕਿਹਾ ਚੱਲ ਇੱਧਰ ਚੱਲਦੇ ਹਾਂ। ਇਸ ਪਾਰਕ 'ਚ ਅਸੀਂ ਅੱਜ ਪਹਿਲੀ ਵਾਰ ਆਏ ਹਾਂ।
ਆ ਜਾਓ ਦੀਦੀ, ਬੈਠੋ, ਬੈਠੋ।
ਆਹੋ, ਘੱਟਾ ਪਾਇਆ।
ਕਿੰਡਰ ਜੋਏ ਖਾਵਾਂ।
ਕਿੰਡਰ ਜੋਏ ਆ ਤੇ ਮੈਂ ਡੱਬਾ ਹੀ ਲੈ ਕੇ ਆਈ ਹਾਂ।
ਕਿੰਡਰ ਜੋਏ ਖਾਵਾਂ।
ਛੱਡ ਦੇ, ਗਗਨ ਬੰਦ ਕਰ ਦਿੰਦੀ ਹੈ। ਗਗਨ ਬੰਦ ਕਰ ਦੇ। ਆ ਫੜ, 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 ਫੜ।
ਅੱਜ ਪੂਰਾ ਮਾਰ। ਉਹਦੇ ਤੋਂ, ਉਹਦੇ ਤੋਂ।
ਬਾਹਲਾ ਨਾ ਪਿੱਛੇ ਨੂੰ ਹੋ, ਡਿੱਗ ਜਾਏਗਾ। ਤੂੰ। ਹਾਂ। ਉਹ ਵਾਲੇ ਤੇ ਚੜ੍ਹਨਾ, ਚੜ੍ਹ ਜਾ, ਪਹਿਲਾਂ ਇੱਥੇ ਚੜ੍ਹ ਜਾ, ਪਹਿਲਾਂ ਇੱਥੇ ਝੂਲੇ ਲੈ ਲਾ। ਚੜ੍ਹਾ ਦੇ ਨੀ ਭੈਣੇ, ਚੜ੍ਹਾ ਦੇ ਛੇਤੀ, ਇਹਨੂੰ ਵੀ ਡਿੱਗਣ ਡੁੱਗਣ ਦੇ।
ਇੱਕ ਤਾਂ ਬਚ ਗਿਆ।
ਤਾਂ ਹੀ ਕਹਿੰਦੀ ਆ, ਆ ਜਾ ਫਿਰ, ਆ ਜਾ, ਤੂੰ ਵੀ ਆ ਜਾ, ਇੱਧਰ ਆ ਜਾ। ਇਹਦੇ ਉੱਤੇ ਚੜ੍ਹਨਾ ਕਹਿੰਦੀ, ਇਹਦੇ ਤੇ ਚੜ੍ਹੂਗੀ ਹੁਣ।
ਬਚਣਾ ਵੀ ਨਹੀਂ ਗਾ।
ਉਹ ਮੁੰਡੇ ਦੀ ਰੀਸ ਨਾਲ ਚੜ੍ਹਨਾ ਨੇ, ਉਹ ਚੜ੍ਹ ਰਿਹਾ ਨਾ ਉੱਤੇ।
ਚੱਲ। ਆਈਡੀਆ ਆ ਗਿਆ।
ਇੱਕ ਆਈਡੀਆ ਆ। ਲਮਕ ਜਾ ਇੱਥੇ, ਲਮਕ ਜਾ ਇੱਥੇ, ਸੌਖਾ ਏ ਉੱਥੇ ਲਟਕਣ ਨਾਲੋਂ।
ਗਗਨ ਨੀ ਤੂੰ ਲਟਕ ਜਾ, ਤੂੰ ਲਟਕ ਜਾ ਇਹਦੇ ਤੇ, ਇਹਦੇ ਤੇ, ਵੱਡੇ ਵਾਲੇ ਤੇ। ਆਹੋ, ਆਂਟੀ ਤਾਂ ਅੱਜ ਇੱਕ ਦਿਨ ਚ ਪਤਲੀ ਹੋ ਕੇ ਜਾਊਗੀ। ਉਹ ਮੇਰੇ ਵਰਗੀ ਦਾ ਵਿਚਾਰੀ ਦਾ ਟਾਈਮ ਨਹੀਂ ਲੱਗਦਾ ਹੁਣ ਆਉਣ ਦਾ, ਕਹਿੰਦੀ ਹੋਣੀ ਇਕੱਠੀ ਹੋ ਐਕਸਰਸਾਈਜ਼ ਕਰ ਚੱਲੀ ਆ। ਆਏ ਮੇਰੇ ਪੁੱਤ ਦੇ ਕਿੰਦੋ ਜੋਏ।
ਇਹਦੇ ਚ ਹੋਰ ਨਿਕਲ ਸੀ, ਇੱਥੇ ਵਿੱਚ ਹੋਰ ਨਿਕਲ।
ਇਹ ਸਾਡੇ ਗੋਲ ਗੱਪੇ ਪੂਰੀ ਲੜੀ ਲਿਆਂਦੀ ਅਸੀਂ। ਚੱਲ ਹੁਣ ਵਰਦੀ ਵੁਰਦੀ ਖੋਲ ਲਾ। ਵਰਦੀ ਵੈਸੇ ਕੱਲ ਪਾਉਣ ਦੇ ਕਾਬਲ ਤਾਂ ਰਹੀ ਨਹੀਂ, ਨਾਸ ਮਾਰਤਾ ਵਰਦੀ ਦਾ ਉੱਥੇ।
ਆ ਜਾ, ਕੱਪੜੇ ਖੋਲ ਜੋਤ।
ਵਰਦੀ ਖੋਲ ਪੁੱਤੂ। ਜੋਤਾ ਲੱਗਿਆ ਭਾਈ ਮੇਰਾ ਖਾਣ ਗੋਲ ਗੱਪੇ, ਤੇ ਅਸੀਂ ਦੋ ਪੈਕਟ ਖੋਲੇ ਸੀ ਗੋਲ ਗੱਪਿਆਂ ਦੇ। ਤੇ ਆ ਜੋਤ ਮੇਰੇ ਨੇ ਲਾਈਆਂ ਚੀਜ਼ੀਆਂ ਦੀਆਂ ਦੁਕਾਨਾਂ। ਤੇ ਮੇਰੇ ਪੁੱਤ ਦਾ ਟਿਫਨ ਦਿਖਾਉਂਦੀ ਆ। ਤੇ ਅੱਜ ਮੇਰਾ ਪੁੱਤ ਲੱਗਿਆ ਸੀ ਪਰੌਂਠਾ ਦਹੀਂ ਨਾਲ, ਤੇ ਪਰੌਂਠੇ ਦਾ ਹਾਲ ਸਿਰਫ ਇੱਕੋ ਬੁਰਕੀ ਤੋੜੀ ਹੋਈ ਆ, ਤਾਂ ਐ ਮੇਰਾ ਪੁੱਤ ਟਿਫਨ ਖਾ ਕੇ ਆਉਂਦਾ, ਸਾਰੇ ਪਰੌਂਠਾ ਉਵੇਂ ਪਿਆ। ਤੇ ਹੁਣ ਲੱਗਿਆ ਹੋਇਆ ਗੋਲ ਗੱਪੇ ਖਾਣ। ਹਾਂਜੀ, ਹੁਣ ਮੈਂ ਬਣਾਉਂਗੀ ਇਹਦੀ ਸ਼ੀਸ਼ੀ। ਉਸ ਤੋਂ ਬਾਅਦ ਸ਼ੀਸ਼ੀ ਬਣਾ ਕੇ ਫਿਰ ਥੋੜਾ ਚਿਰ ਇਹਨੂੰ ਖੇਡਣ ਦਊਂਗੀ, ਫਿਰ ਮੈਂ ਕਹੂੰਗੀ ਖੇਡ ਲੈ, ਖੇਡ ਕੇ ਉਸ ਤੋਂ ਬਾਅਦ ਕਰੂੰਗੀ ਰੈਸਟ, ਕਿਉਂਕਿ ਅੱਜ ਜੋਤ ਦੇ ਪੇਪਰ ਹੋ ਗਏ ਨੇ ਸ਼ੁਰੂ। ਅੱਜ ਤੋਂ ਉਹਦੇ ਪੇਪਰ ਸ਼ੁਰੂ ਨੇ, ਇਹਦੇ 25 ਮਾਰਚ ਤੱਕ ਪੇਪਰ ਨੇ। ਪਹਿਲਾਂ ਕਹਿੰਦੇ ਸੀ 10 ਮਾਰਚ ਤੋਂ ਸ਼ੁਰੂ ਨੇ, ਪਰ 10 ਨੂੰ ਹੋਏ ਨਹੀਂ, ਪਰ ਅੱਜ ਪੇਪਰ ਹੋਏ ਨੇ 12 ਮਾਰਚ ਤੋਂ। ਅੱਜ ਤੋਂ ਸ਼ੁਰੂ ਨੇ ਤੇ 25 ਮਾਰਚ ਤੱਕ ਪੇਪਰ ਹੋਣਗੇ। 25 ਮਾਰਚ ਤੋਂ ਬਾਅਦ ਅਸੀਂ ਸਕੂਲ ਨਹੀਂ ਜਾਣਾ ਗਾ। 26 ਮਾਰਚ ਮੈਂ ਸਕੂਲੇ ਨਹੀਂ ਭੇਜਣੀ, ਪੱਕੇ ਪੇਪਰ ਹੋ ਜਾਣੇ ਨੇ, ਹੈਨਾ, 25 ਮਾਰਚ ਤੱਕ। ਫਿਰ 26 ਨੂੰ ਜਾ ਕੇ ਕੀ ਕਰਨਾ? 5-7 ਦਿਨ ਤਾਂ ਛੁੱਟੀਆਂ ਰਹਿ ਜਾਣੀਆਂ ਸਾਡੇ ਕੋਲੇ। ਤੇ ਮੈਂ ਜਿਹੜੇ ਹੋਰ ਆਪਦੇ ਕੰਮ ਕਰਨੇ ਘਰ ਦੇ, ਉਹ ਵੀ ਕਰੂੰਗੀ, ਜੋ ਛੁੱਟੀਆਂ ਦੀ ਉਡੀਕ ਦੇ ਉੱਤੇ ਰੱਖੇ ਹੋਏ ਨੇ ਵੀ ਛੁੱਟੀਆਂ 'ਚ ਕਰੂੰਗੀ। ਇਹਦਾ ਸਕੂਲ ਦਾ ਕਰਕੇ ਨਹੀਂ ਕੰਮ ਹੁੰਦੇ, ਨਹੀਂ ਇੱਧਰ ਉੱਧਰ ਜਾਇਆ ਆਇਆ ਜਾਂਦਾ। ਪੇਪਰ ਹੋ ਗਏ ਸਾਰੇ ਜਦੋਂ ਪੱਕੇ, ਰਿਜ਼ਲਟ ਤਾਂ ਆਈ ਜਾਣਾ, ਪਾਸ ਤਾਂ ਹੋ ਹੀ ਜਾਣਾ। ਹਜੇ ਪੰਜਵੀਂ ਤੱਕ ਕੋਈ ਟੈਨਸ਼ਨ ਨਹੀਂ, ਪੰਜਵੀਂ ਤੱਕ। ਹਾਂਜੀ, ਪੰਜਵੀਂ ਤੱਕ ਦਾ ਬੱਚਾ ਪਾਸ ਹੋ ਹੀ ਜਾਂਦਾ।
ਦੂਸਰਾ ਤਾਂ ਮੈਂ ਤਾਲਦਾ ਤੇ ਹੁਣ ਦੂਸਰਾ ਤਾਲਿਆ ਦੇਖੋ। ਓਏ ਹੋਏ, ਆ ਕੀ ਹੋ ਰਿਹਾ? ਤਾਂ ਮੈਂ ਤਾਂ ਦੂਸਰਾ ਤਾਂ ਤੇ ਹੁਣ ਆਵਲਾ ਤਾਲਮਾ ਆ ਆ ਆ ਤਾਤਾ ਜੀ ਮੈਂ ਆਵਲਾ ਤਾਂ
ਕਰਦਾ ਕੀ ਆ ਤੂੰ, ਬਣਾਉਣਾ ਕੀ ਆ?
ਆ ਆ ਜਿਹੜਾ ਤਾਂ ਰਹਿੰਦਾ ਨਾ, ਇਹਨੂੰ ਤਾਦਨਾ ਮੈਂ ਤੋਤਨਾ ਨਹੀਂ ਚਾਹੀਦਾ।
ਅੱਛਾ, ਠੀਕ ਆ।
ਜਿੱਥੋਂ ਉਹ ਤੋਤ ਦਿਆ ਮੇਰਾ। ਚਲੋ ਮੈਂ ਫਿਰ ਲੈ ਲਾਂਗੀ।
ਇਹ
ਅੱਛਾ, ਇਹ ਤੋਂ ਸਿੱਖ ਕੇ ਤੂੰ ਸਾਤੋਂ ਕਲੇ ਘਟਾਉਂਦੀ ਰਹਿੰਦੀ ਆ ਸਾਰਾ ਦਿਨ, ਹੈ ਨਾ?
ਉਹ ਦੇ ਬੇਟਾ ਨਾ ਵਾਲਾ ਦੋਲ ਦੋ ਕੋਲੋ ਕੋਲੋ। ਦੇਖੋ ਇਥੋਂ ਬੰਦਲ ਦੇਖੋ।
ਹੂੰ।
ਯੇ।
ਧਾਗਾ ਜਿਹਾ ਨਾ ਵਿੱਚ, ਧਾਗੇ ਨਾਲ ਕੱਟ ਹੁੰਦੀ ਆ।
ਤੁਹਾਡੇ ਨਾਲ।
ਆਹ ਆ ਸੂਈ ਜੀ ਆ ਜਿਹੜੇ ਵਿੱਚ ਭੱਜਦੀ ਆ, ਧਾਗਾ ਸੂਈ ਆ ਹਨਾ, ਦੇਖਣ ਨੂੰ ਐਂ ਲੱਗਦਾ ਜਿਵੇਂ ਧਾਗਾ ਹੁੰਦਾ।
ਡੱਕਾ ਜਿਹਾ ਹੀ ਆ ਜਿਹੜਾ ਜਿਹਾ ਜਿਹੇ ਨਾਲ ਕਢਾਉਂਦੀ ਆ।
ਹਾਂ।
ਦੇਖੋ ਇਥੋਂ ਬੰਦਲ ਦੇਖੋ।
ਹੂੰ, ਬਣ ਗਿਆ, ਹੋਰ ਬਣ ਗਿਆ।
ਦੇਖੋ ਇਥੋਂ ਬੰਦਲ ਦੇਖੋ।
ਹੂੰ, ਦੇਖ ਤਾਂ ਰਹੀ ਹਾਂ ਮੈਂ।
ਬੰਦਲ ਦੇਖੋ ਬੰਦਰ। ਮੈਂ ਆਵਲੇ ਨੂੰ ਪੂਰਾ ਤੱਤ ਦਿੱਤਾ ਨਾ, ਹੁਣ ਮੈਂ ਇਹਨੂੰ ਤੱਤ ਦਵਾਂ।
ਕੱਟ ਲਾ। ਜੋਤ ਨੇ ਗੋਲ ਗੱਪੇ ਖਾ ਖਾ ਨਾ ਟੇਬਲ ਤੇ ਲਫਾਫੇ ਲਫਾਫੇ ਕੀਤੇ ਪਏ ਆ। ਕੀ ਹੂੰ ਹੂੰ ਕਰੀ ਕਰੀ, ਫੇਰ ਕਰੀ ਦੁਬਾਰਾ। ਨਹੀਂ, ਉਵੇਂ ਹੱਥ ਕਰਕੇ ਜਿਵੇਂ ਕਰਦਾ ਸੀ, ਐਂ ਕਿਵੇਂ ਕੀਤਾ ਸੀ?
ਮੈਂ ਤੇ ਮੈਂ ਚੀਜ਼ ਖਾਵਾਂ, ਦੇਖੋ ਆਏ ਨਾ ਬੋਲ।
ਪਿੱਛੇ ਨੂੰ ਹੋਈ, ਪਿੱਛੇ ਨੂੰ ਹੋਈ। ਆ ਮੇਰੇ ਪੁੱਤ ਦਾ ਪਜਾਮਾ ਉੱਚਾ ਹੋ ਗਿਆ, ਮੇਰਾ ਪੁੱਤ ਲੰਬਾ ਹੋ ਗਿਆ, ਵੱਡਾ ਹੋ ਗਿਆ। ਹੁਣ ਦੋ ਚਾਰ ਪਜਾਮੇ ਲਿਆ ਕੇ ਦੇਣੀ ਆ ਤੈਨੂੰ ਵੱਡੇ ਵੱਡੇ। ਹਾਂ, ਆ ਕਿੰਦੋ ਜੋ ਜੋ ਖਿਡੌਣੇ ਨਿਕਲ ਰਹੇ ਆ, ਛੱਡ।
ਹਾਂ ਭਰਾਵਾ, ਕਿੱਦਾਂ?
ਆ ਸੀਟੀ ਜੀ ਆ, ਕਿੰਦੋ ਜੋ ਜੋ ਨਿਕਲਦੇ ਨੇ।
ਦੇਖੋ ਇਹ ਦੇਖੋ ਮੰਮਾ।
ਪਿੱਛੇ ਨੂੰ ਹੋ ਨਾ ਫਿਰ, ਪਿੱਛੇ ਨੂੰ ਹੋ ਥੋੜ੍ਹਾ, ਮੈਂ ਪਿੱਛੇ ਕੰਧ 'ਚ ਪੜੀ ਪਈ ਆ।
ਕੀ? ਹੋਰ ਕਿਵੇਂ ਆ?
ਦੇਖੋ ਦੇਖੋ ਫਿਰ।
ਕਿਹੜੀ?
ਦੇਖੋ ਦੇਖੋ ਫਿਰ ਦੇਖੋ।
ਉਹ ਸਾਰਿਆਂ ਨੂੰ ਕਹੀਦੀ ਆ। ਬਹੁਤ ਸਾਨੂੰ ਕੰਮ ਕੋਈ ਨਹੀਂਗਾ, ਤੈਨੂੰ ਸੱਚੀ ਦੱਸਾਂ, ਸੌਂ ਲਏ, ਉੱਠ ਲਏ, ਉੱਠ ਲਏ, ਸੌਂ ਲਏ, ਖਾ ਲਿਆ।
ਗੋਪੀ ਆ। ਅਸੀਂ ਖਾਣ ਤੇ ਸੌਣ ਦਾ ਕੰਮ ਕਰਦੇ ਆ।
ਫੋਨ ਵੀ ਬੰਦਾ ਤਾਂ ਕਰੇ ਜੇ ਬੰਦੇ ਕੋਲੇ ਟਾਈਮ ਹੋਵੇ। ਤੈਨੂੰ ਮੈਂ ਦੱਸਿਆ ਵੀ ਇੰਨਾ ਜ਼ਿਆਦਾ ਬਿਜ਼ੀ ਆ ਨਾ।
ਇੰਨੇ ਬਿਜੀ ਅਸੀਂ, ਇੰਨੇ ਬਿਜੀ ਰਹਿੰਦੇ ਆ, ਖਾ ਲਿਆ, ਸੋ ਲਿਆ, ਖਾ ਲਿਆ, ਸੋ ਲਿਆ।
ਆਏ, ਉਹ ਮੁੰਡਾ ਗਿਆ ਹੋਇਆ ਸਾਡਾ ਹਿਮਾਚਲ, ਪਤਾ ਨੀ ਹਿਮਾਚਲ ਕਿੱਥੇ, ਪਤਾ ਨੀ ਕਿੱਥੇ ਲੂਸ਼ ਲੂਸ਼ ਕਰਨ। ਜਿਹਨੂੰ ਪੁੱਛਦਾ ਵਾ।
ਇੰਨੇ ਢੀਠ ਹੋਏ ਹੋਏ ਆ ਨਾ ਅਸੀਂ, ਇੰਨੇ ਢੀਠ ਹੋਏ ਆ, ਸਾਨੂੰ ਕੋਈ ਕੰਮ ਨਹੀਂ, ਸਾਰਾ ਦਿਨ ਖਾਣ ਤੇ ਸੌਣ ਤੇ ਆ।
ਦੇਖੋ।
ਸਵੇਰੇ ਉੱਠਦੀ ਆ।
ਰਾਤੀ ਦਾ ਦੇਖੋ।
ਹਾਂ, ਸਵੇਰੇ ਉੱਠੀਦਾ, ਖਾ ਲਈਦਾ, ਫਿਰ ਸੋ ਜੀਦਾ, ਨਹਾ ਲਓ, ਨਹਾ ਕੇ ਪਾਠ ਕਰ ਲਓ, ਫਿਰ ਸੋ ਜਾਓ, ਫਿਰ ਉੱਠ ਕੇ ਦੁਪਹਿਰ ਨੂੰ ਅਸੀਂ <laughs> ਸੋ ਜਾਂਦੇ ਹਾਂ ਅਤੇ ਸ਼ਾਮ ਨੂੰ ਲੋਕ ਹੁਣ ਸੁੱਤੇ ਉੱਠੇ ਨੇ, ਮਤਲਬ ਲੋਕ ਸੌਣ ਲੱਗੇ ਨੇ, ਅਸੀਂ ਉੱਠ ਗਏ ਆ।
ਦੇਖੋ। ਇਹ ਦੇਖੋ।
ਆਏ।
ਲੋਕਾਂ ਦਾ ਸੌਣ ਦਾ ਟਾਈਮ ਹੋਇਆ, ਸਾਡਾ ਉੱਠਣ ਦਾ। ਅਸੀਂ ਸਾਰਾ ਦੁਪਹਿਰਾ ਸੁੱਤੀਆਂ ਰਹਿੰਦੀਆਂ, ਸ਼ਾਮ ਨੂੰ 5-6 ਵਜੇ ਉੱਠਦੇ ਹਾਂ, ਨਹਾ ਕੇ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਆ ਕੇ ਪਾਠ ਕਰ ਲੈਣਾ। ਪਾਠ ਕਰਕੇ ਖਾ ਪੀ ਕੇ ਫਿਰ ਸਾਰੀ ਰਾਤ ਭੂਤਨੀਆਂ ਵਾਂਗੂ ਜਾਗਦੀਆਂ ਰਹਿਣਾ। ਅਸੀਂ 2-2:30 ਵਜੇ ਤੱਕ ਜਾਗਦੀਆਂ। ਸਵੇਰ ਨੂੰ ਇਹ ਤਾਂ ਉੱਠਦੀ ਆ ਗਗਨ ਤਾਂ 10-11 ਵਜੇ, 12 ਵਜੇ ਵਜਾ ਦਿੰਦੀ ਆ। ਮੈਂ ਸਾਜਰੇ ਉੱਠਣਾ ਹੁੰਦਾ।
ਦੇਖੋ, ਮੈਂ ਤੇ ਚੋਰ ਲਾ ਲਾ ਦੇ ਹੁਣ ਝੂਠੂਆ।
ਗੰਦਾ। ਤੇ ਮੈਂ ਸਾਜਰੇ ਉੱਠਣਾ ਹੁੰਦਾ 6 ਵਜੇ ਵੀ ਜੋਤ ਵੀ ਸਕੂਲ ਤੋਰਨੀ ਆ ਤੇ ਕਾਕੇ ਨੂੰ ਵੀ ਕੰਮ ਤੇ ਜਾਣ ਲੱਗੇ ਨੂੰ ਰੋਟੀ ਬਣਾ ਕੇ ਦੇਣੀ ਹੁੰਦੀ ਆ। ਨਾਸ਼ਤਾ ਕਰਕੇ ਜਾਂਦਾ, ਰੋਟੀ ਖਾ ਕੇ ਵੀ ਜਾਂਦਾ, ਲੈ ਕੇ ਤਾਂ ਕਦੇ ਹੀ ਜਾਂਦਾ, ਸੌ ਚੋਂ ਕਦੇ ਹੀ। ਲੈ ਕੇ ਜਾਵੇ ਤਾਂ ਕਈ ਕਈ ਮਹੀਨੇ ਲਗਾਤਾਰ ਲੈ ਜਾਂਦਾ, ਨਹੀਂ ਲੈ ਜਾਂਦਾ ਤਾਂ ਫਿਰ ਲੈ ਕੇ ਨਹੀਂ ਜਾਂਦਾ। ਕਈ ਕਈ ਮਹੀਨੇ ਲੈ ਕੇ ਨਹੀਂ ਜਾਂਦਾ, ਫਿਰ ਬਾਹਰੋਂ ਹੀ ਖਾ ਲੈਂਦਾ ਜਾਂ ਫਿਰ ਉੱਥੋਂ ਹੀ ਖਾ ਲੈਂਦਾ। ਅੱਗੇ ਵਧੀਆ ਸੀ ਜਦੋਂ ਯਾਦਵਿੰਦਰ ਸੀਗਾ, ਚੱਲ ਕੰਮ 'ਤੇ ਜਾਂਦੀ ਸੀ, ਮੈਨੂੰ ਟੈਨਸ਼ਨ ਹੁੰਦੀ ਸੀ, ਸਾਰਾ ਦਿਨ ਕੰਮ 'ਚ ਬਿਜੀ ਰਹਿਣਾ, ਸ਼ਾਮ ਨੂੰ ਥੱਕੇ ਹੋਣਾ, ਆ ਕੇ ਟਾਈਮ ਨਾਲ ਪੈ ਜਾਣਾ। ਹੁਣ ਯਾਦਵਿੰਦਰ ਦੇ ਜਾਣ ਤੋਂ ਬਾਅਦ ਉਹ ਜੋਤ ਛੱਡ ਨਹੀਂ ਸਕਦੀ ਕਿਸੇ ਦੇ ਭਰੋਸੇ, ਨਾ ਮੈਂ ਕੰਮ 'ਤੇ ਜਾ ਸਕਦੀ ਹਾਂ, ਕੰਮ ਕਰ ਸਕਦੀ ਹਾਂ।
ਇਹ ਦੇਖੋ, ਚਿਪਤਿਆ ਚਿਪਤਿਆ।
ਹਾਂ, ਤੇ ਹੁਣ ਇੰਨੀ ਢੀਠ ਹੋਈ, ਇੰਨਾ ਗੰਦਾ ਸਰੀਰ ਹੋਇਆ ਪਿਆ ਨਾ, ਦੇਖੋ ਚਿਪਕ ਗਿਆ।
ਇਹ ਦੇਖੋ, ਚਿਪਤਿਆ ਚਿਪਤਿਆ।
ਸਾਰਾ ਦਿਨ ਖਾ ਲਓ, ਸੋ ਜਾਓ, ਉੱਠ ਜਾਓ, ਖਾ ਲਓ, ਸੋ ਜਾਓ, ਉੱਠ ਲਓ।
ਦੇਖੋ, ਦੇਖੋ।
ਹਾਂ, ਗਗਨ ਵੀ ਬਿਮਾਰ ਆ ਹੁਣ, ਉਹ ਵੀ ਨਹੀਂ ਕੰਮ ਤੇ ਜਾਂਦੀ, ਉਹਦੀਆਂ ਵੀ ਛੁੱਟੀਆਂ। ਅੱਗੇ ਚਲੋ ਉਹ ਕੰਮ ਤੇ ਚਲੀ ਜਾਂਦੀ ਸੀ, ਅਸੀਂ ਤਾਂ ਮਾਵਾਂ ਧੀਆਂ ਚੱਲ ਖਾਣ ਸੌਣ ਤੇ ਸੀਗੀਆਂ।
ਆ ਜਾ ਭੈਣਾ।
ਜਾ ਭੈਣੇ, ਹੋਮਵਰਕ ਕਰ ਲੈ।
ਬਾਅਦ ਚ ਬੈੱਡ ਝਾੜਦੀ ਹੂੰ ਫਿਰ ਉੱਥੇ ਉਹ
ਚੱਲ ਬਾਅਦ ਚੋਂ ਝਾੜ ਦਿਓ ਬੈੱਡ ਫਿਰ।
ਲੋਕਾਂ ਨੂੰ ਇੰਨਾ ਨਹੀਂ ਪਤਾ ਵੀ ਸਾਨੂੰ ਕੰਮ ਕਿੰਨਾ ਆ।
ਕੀ ਕਹਿੰਦੇ?
ਜੱਸ ਸੀਗਾ ਖੰਨੇ ਬੱਤਰੇ ਜਾਂਦੇ ਨੇ ਦਵਾਈ ਲੈਣ।
ਹਾਂ,
ਤਾਂ ਇਹ ਫੋਨ ਫਾਨ ਵੀ ਕਹਿੰਦਾ ਕਰ ਲਿਆ ਕਰੋ ਕਿਸੇ ਨੂੰ ਗਰੀਬਾਂ ਨੂੰ। ਮੈਂ ਕਿਹਾ ਸਾਨੂੰ ਕੰਮ ਪਤਾ, ਮੈਂ ਕਿਹਾ ਮੈਨੂੰ ਕਿੰਨਾ ਆ।
ਸੁੱਤੀਆਂ ਤਾਂ ਅਸੀਂ ਉੱਠਦੀਆਂ ਸਾਰਾ ਦਿਨ, ਕੁੰਭਕਰਨ ਬਣੀਆਂ ਹੋਈਆਂ ਹੁਣ ਤਾਂ ਅਸੀਂ।
ਕਹਿੰਦਾ ਬੰਦਾ ਉੱਠ ਕੇ ਤਾਂ ਕਰ ਸਕਦਾ। ਮੈਂ ਕਿਹਾ ਤੈਨੂੰ ਕੀ ਪਤਾ ਸਾਡੀ ਸੋਚ ਉੱਠ ਕੇ ਵੀ ਰਹਿੰਦੀ ਆ ਵੀ ਹਾਂ ਕਦੋਂ ਸੌਣਾ। ਆ ਜਾ।
ਸਾਨੂੰ ਸੌਣ ਤੇ ਖਾਣ ਤੋਂ ਇਲਾਵਾ ਕੁਛ ਸੁੱਝਦਾ ਹੀ ਨਹੀਂ, ਕੀ ਕਰੀਏ। ਕੁੜੀਏ ਪੜ੍ਹਾਈ ਕਰਨੀ, ਸਵੇਰੇ ਪੇਪਰ ਆ ਤੇਰਾ।
ਚਲੋ।
ਪੜ੍ਹ ਲੈ, ਢਾਈ ਅੱਖਰ ਕੰਮ ਆਉਣਗੇ ਤੇਰੇ।
ਚਾਰਜ ਵਿਹਲਾ ਕੀ ਲਾਉਣਾ ਤੁਸੀਂ ਇੱਥੇ?
ਨਹੀਂ, ਵਿਹਲਾ ਹੀ ਆ। ਮੇਰਾ ਫੋਨ ਹੈਗਾ ਮਤਲਬ ਜੋਗਾ ਚਾਰਜਰ।
ਥੋੜਾ ਥੋੜਾ ਲਾ ਲੈਂਦੇ ਆ।
ਲਾ ਲਾ ਥੋੜਾ ਬਹੁਤਾ, ਬਾਹਰੋਂ ਜਦ ਬੰਦੇ ਦਾ ਫੋਨ ਤਾਰ ਲਈ ਚਾਰਜ ਤੋਂ। ਦਵਾ ਦਵ ਖਾ ਲਾ, ਕੰਦੋ ਜੋ ਖਾ ਕੇ ਹੱਥ ਸਾਫ਼ ਕਰਕੇ ਬੈਗ ਖੋਲੋ, ਪੜ੍ਹਾਈ ਕਰੋ।
ਹਾਂ ਹਾਂ।
ਮੈਨੇ ਰੋਟੀ ਪਕਾਉਣੀ ਆ, ਰੋਟੀ ਪਕਾ ਲਵਾਂ ਮੈਂ, ਕਾਕਾ ਵੀ ਆਉਣੇ ਵਾਲਾ। 9:45 ਹੋ ਚੱਲੇ।